ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸੈਂਟਰ ਚੇਂਜ ਕਰੋ, ਜੇ ਚੇਂਜ ਨਹੀਂ ਕਰਾਂਗੇ ਅਸੀਂ ਤਾਂ ਪੇਪਰ ਦੇਣਾ ਹੀ ਕੈਂਸਲ ਕਰ ਦਾਂਗੇ।
ਸਾਨੂੰ ਤਿੰਨ ਬੱਸਾਂ ਬਦਲਣੀ ਪੈਣਗੀਆਂ, ghabda ਸਾਡਾ ਸੈਂਟਰ ਹੈ, ਐਡੀ ਦੂਰ ਅਸੀਂ ਕਿਵੇਂ ਜਾਵਾਂਗੇ?
ਗਰੀਬ ਘਰਾਂ ਦੇ ਬੱਚੇ ਹਾਂ, ਅਸੀਂ ਕੋਈ ਵੀ ਸਾਧਨ ਦਾ ਇੰਤਜ਼ਾਮ ਨਹੀਂ ਕਰ ਸਕਦੇ।
ਪੰਜਾਬ ਸਕੂਲ ਸਿੱਖਿਆ ਬੋਰਡ ਨੇ ਅਜਿਹਾ ਕਾਰਨਾਮਾ ਕਰ ਦਿੱਤਾ ਹੈ ਕਿ ਸਾਢੇ ਤਿੰਨ ਸੌ ਵਿਦਿਆਰਥਣਾਂ ਦਾ ਭਵਿੱਖ ਦਾਅ 'ਤੇ ਲੱਗ ਗਿਆ ਹੈ। ਮਾਮਲਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ khanouri ਦਾ ਹੈ। ਬੋਰਡ ਨੇ ਅਗਾਮੀ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਦੇ ਲਈ ਵਿਦਿਆਰਥੀਆਂ ਦਾ ਪ੍ਰੀਖਿਆ ਕੇਂਦਰ ਸੱਤਰ ਕਿਲੋਮੀਟਰ ਦੂਰ ghabda ਮੈਰੀਟੋਰੀਅਸ ਸਕੂਲ ਬਣਾ ਦਿੱਤਾ ਹੈ। ਹਾਲਾਤ ਇਹ ਨੇ ਕਿ ਵਿਦਿਆਰਥਣਾਂ ਦਾ ਇੰਨੀ ਦੂਰ ਜਾਣਾ ਬੇਹੱਦ ਮੁਸ਼ਕਲ ਹੈ ਤੇ ਮਜਬੂਰੀ ਵੱਸ ਵਿਦਿਆਰਥਣਾਂ ਨੇ ਪੇਪਰ ਨਾ ਦੇਣ ਦੀ ਸੋਚ ਲਈ ਹੈ। ਇਸੇ ਮਸਲੇ ਨੂੰ ਲੈ ਕੇ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ khanouri ਦੀਆਂ ਵਿਦਿਆਰਥਣਾਂ ਨੇ ਪੰਜਾਬ ਸਰਕਾਰ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ ਤੇ ਮੰਗ ਕੀਤੀ ਹੈ ਕਿ ਉਹਨਾਂ ਦਾ ਪ੍ਰੀਖਿਆ ਕੇਂਦਰ ਨਿਯਮਾਂ ਅਨੁਸਾਰ ਨਜ਼ਦੀਕ ਬਣਾਇਆ ਜਾਵੇ, ਨਹੀਂ ਤਾਂ ਉਹ ਪੇਪਰ ਨਹੀਂ ਦੇਣਗੀਆਂ।
ਸਰ, ਸਾਡੀ ਮੇਨ ਪ੍ਰੋਬਲਮ ਵੀ ਜਿਹੜਾ ਸਾਡਾ ਸੈਂਟਰ ਹੈ ਉਹ ਬਹੁਤ ਦੂਰ ਆਇਆ। ਸਾਡੇ ਤੋਂ ਇੱਥੋਂ ਸੱਤਰ ਕਿਲੋਮੀਟਰ ghabda ਕੋਠੀ ਸਾਡਾ ਸੈਂਟਰ ਪਾਇਆ, ਜੋ ਕਿ ਪ੍ਰੋਟੋਕੋਲ ਦੇ ਖਿਲਾਫ ਹੈ। ਪ੍ਰੋਟੋਕੋਲ ਹੈ ਵੀ ਜਿਹੜਾ ਸਰਕਾਰ ਆਪਣਾ ਸਕੂਲ ਹੈ ਉਹ ਤੋਂ ਬਾਰਾਂ ਕਿਲੋਮੀਟਰ ਦੇ ਅੰਦਰ ਅੰਦਰ ਹੋਣਾ ਚਾਹੀਦਾ ਸੈਂਟਰ, ਪਰ ਇੱਥੋਂ ਸੱਤਰ ਕਿਲੋਮੀਟਰ ਸੈਂਟਰ ਹੈ। ਸਾਨੂੰ ਉੱਥੇ ਜਾਣ ਤੱਕ ਬਹੁਤ ਜ਼ਿਆਦਾ ਦਿੱਕਤਾਂ ਆਉਣਗੀਆਂ, ਤਿੰਨ ਬਦ ਬੱਸਾਂ ਬਦਲਣੀਆਂ ਪੈਣਗੀਆਂ। ਉਹ ਤੋਂ ਗਿਆਰਾਂ ਵਜੇ ਸਾਡਾ ਪੇਪਰ ਸਟਾਰਟ ਹੁੰਦਾ, ਸਾਢੇ ਤਿੰਨ ਸੌ ਦੇ ਲਗਭਗ ਅਸੀਂ ਬੱਚੇ ਹਾਂ। ਜੇ ਅਸੀਂ ਵੀਹ ਬੱਸਾਂ ਵੀ ਜਾਣ ਤਾਂ ਵੀ ਉੱਥੇ ਨਹੀਂ ਪਹੁੰਚ ਸਕਦੇ ਅਸੀਂ ਸਾਢੇ ਤਿੰਨ ਸੌ ਬੱਚੇ, ਠੀਕ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡਾ ਸੈਂਟਰ ਚੇਂਜ ਕਰੇ ਅਤੇ ਪ੍ਰੋਟੋਕੋਲ ਦੇ ਅਨੁਸਾਰ ਸਾਡਾ ਸੈਂਟਰ ਉੱਥੇ ਹੀ ਪਾਵੇ ਜਿੱਥੇ ਪਾਉਣਾ ਚਾਹੀਦਾ ਉਹਨਾਂ ਨੂੰ, ਬਾਰਾਂ ਕਿਲੋਮੀਟਰ ਤੱਕ ਥਾਣੇ ਵਿੱਚ।
ਅਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਇੰਨੇ ਬੱਚੇ ਹਨ ਜੋ ਉੱਥੇ ਨਹੀਂ ਪਹੁੰਚ ਸਕਦੇ ਅਤੇ ਅਸੀਂ ਸਾਢੇ ਤਿੰਨ ਸੌ ਬੱਚੇ ਲਗਭਗ, ਜੋ ਕਿ ਗਰੀਬ ਘਰਾਂ ਦੇ ਬੱਚੇ ਹਾਂ, ਅਸੀਂ ਕੋਈ ਵੀ ਸਾਧਨ ਦਾ ਇੰਤਜ਼ਾਮ ਨਹੀਂ ਕਰ ਸਕਦੇ। ਅਸੀਂ ਇੰਨੀ ਦੂਰ ਕਿਵੇਂ ਪਹੁੰਚਾਂਗੇ ਅਤੇ ਪੇਪਰ ਦੇਣਾ? ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪੇਪਰ ਨਹੀਂ ਦੇਵਾਂਗੇ।
ਜੇ ਸਾਡਾ ਸੈਂਟਰ ਚੇਂਜ ਨਹੀਂ ਕੀਤਾ ਗਿਆ, ਅਸੀਂ ਨਹੀਂ ਦਿੰਦੇ ਪੇਪਰ।
ਨਹੀਂ ਕੀਤਾ ਜਾਵੇ ਤਾਂ ਅਸੀਂ ਪੇਪਰ ਨਹੀਂ ਦੇਵਾਂਗੇ।
ਕਿਹੜੀ ਕਲਾਸ ਦੇ ਵਿਦਿਆਰਥੀ ਹੋ ਤੁਸੀਂ?
ਅਸੀਂ ਪਲੱਸ ਟੂ ਕਲਾਸ ਦੇ ਵਿਦਿਆਰਥੀ ਹਾਂ ਸਰ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸੈਂਟਰ ਚੇਂਜ ਕਰੋ, ਜੇ ਚੇਂਜ ਨਹੀਂ ਕਰਾਂਗੇ ਅਸੀਂ ਤਾਂ ਪੇਪਰ ਦੇਣਾ ਹੀ ਕੈਂਸਲ ਕਰ ਦਾਂਗੇ। ਅਸੀਂ ਇਸੀ ਸਕੂਲੇ ਸੈਂਟਰ ਬਣਿਆ ਸੀ ਸਾਡਾ।
ਇਹ ਪਹਿਲੀ ਵਾਰੀ ਹੋਇਆ ਜਿਹੜਾ ਸੈਂਟਰ ਚੇਂਜ?
ਹਾਂਜੀ, ਪਹਿਲੀ ਵਾਰ ਇੰਨੀ ਦੂਰ ਸੈਂਟਰ ਬਣਾਇਆ ਹੋਇਆ ਸਰਕਾਰ ਨੇ।
ਹਾਂਜੀ, ਇਹ ਪਹਿਲੀ ਵਾਰੀ ਹੈ, ਸਰਕਾਰ ਦੀ ਗਲਤੀ ਹੈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਾਡਾ ਸੈਂਟਰ ਚੇਂਜ ਕਰੋ, ਨਹੀਂ ਤਾਂ ਅਸੀਂ ਪੇਪਰ ਨਹੀਂ ਦਿੰਦੇ।
ਸਰ, ਮੇਰਾ ਨਾਮ ਪ੍ਰੀਤੀ ਹੈ। ਅਸੀਂ ਬਸ ਪੰਜਾਬ ਸਰਕਾਰ ਨੂੰ ਮਤਲਬ ਐਨ ਐਵੇਂ ਕਹਿਣਾ ਚਾਹੁੰਦੇ ਕਿ ਸਾਡਾ ਸੈਂਟਰ ਚੇਂਜ ਕਰੋ, ਜਦ ਕਿ ਸਾਨੂੰ ਤਿੰਨ ਬੱਸਾਂ ਬਦਲਣੀ ਪੈਣਗੀਆਂ, ghabda ਸਾਡਾ ਸੈਂਟਰ ਹੈ, ਐਡੀ ਦੂਰ ਅਸੀਂ ਕਿਵੇਂ ਜਾਵਾਂਗੇ?
ਜ਼ਿਕਰ ਇਹ ਖਾਸ ਹੈ ਕਿ ਸਕੂਲ ਪ੍ਰਬੰਧਕਾਂ ਨੇ ਇਹ ਮਾਮਲਾ ਦਸੰਬਰ ਮਹੀਨੇ ਤੋਂ ਹੀ ਬੋਰਡ ਦੇ ਧਿਆਨ ਵਿੱਚ ਲਿਆਂਦਾ ਹੈ, ਲੇਕਿਨ ਅਜੇ ਤੱਕ ਉਹਨਾਂ ਦਾ ਮਸਲਾ ਹੱਲ ਨਹੀਂ ਕੀਤਾ ਗਿਆ। ਸਕੂਲ ਦੇ ਪ੍ਰਿੰਸੀਪਲ ਇੰਦਰਜੀਤ ਵਰਮਾ ਦਾ ਕਹਿਣਾ ਹੈ ਕਿ ਉਹਨਾਂ ਦੀ ਕੋਈ ਸੁਣਵਾਈ ਹੀ ਨਹੀਂ ਹੋ ਰਹੀ।
ਇਹ ਸਰ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜਿਹੜੀਆਂ ਪ੍ਰੀਖਿਆਵਾਂ ਮਾਰਚ ਦੋ ਹਜ਼ਾਰ ਚੌਵੀ ਵਿੱਚ ਕਰਵਾਉਣੀਆਂ ਨੇ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਕੁੱਲ ਸਾਡੇ ਤਿੰਨ ਸੌ ਚੁਤਾਲੀ ਵਿਦਿਆਰਥੀ ਨੇਗੇ। ਇਹ ਜਦੋਂ ਅਸੀਂ ਪ੍ਰੀਖਿਆ ਫਾਰਮ ਭਰ ਦਿਆਂਗੇ ਤਾਂ ਤਿੰਨ ਪੰਜ ਆਪਸ਼ਨ ਮੰਗੇ ਜਾਂਦੇ ਨੇਗੇ ਸੈਂਟਰ ਵਾਸਤੇ। ਉਹ ਪੰਜੇ ਦਿੱਤੀਆਂ ਹਦਾਇਤਾਂ ਦੇ ਅਨੁਸਾਰ ਸ- ਅਸੀਂ ਸਬਮਿਟ ਕਰ ਦਿੱਤੇ ਸੀਗੇ, ਪਰੰਤੂ ਬੋਰਡ ਵੱਲੋਂ ਸਾਨੂੰ ਸਰਕਾਰੀ meritorious senior secondary school Ghabda centre ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਲਈ ਅਲਾਟ ਕੀਤਾ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਅਸੀਂ ਇੱਕ ਦਸੰਬਰ ਦੋ ਹਜ਼ਾਰ ਤੇਈ ਨੂੰ ਆਪਣਾ ਇੱਕ ਟੀਚਰ ਭੇਜਿਆ, ਲਿਖਤੀ ਰੂਪ ਦੇ ਵਿੱਚ ਉੱਥੇ ਦੇ ਕੇ ਆਏ ਕਿ ਸਮੱਸਿਆਵਾਂ ਨੇ ਸਾਡੀਆਂ, ਸੱਤਰ ਕਿਲੋਮੀਟਰ ਦੂਰ ਤਿੰਨ ਬੱਸਾਂ ਬਦਲ ਕੇ ਵਿਦਿਆਰਥਣਾਂ ਪੇਪਰ ਨਹੀਂ ਦੇ ਸਕਦੀਆਂ। ਲਿਖਤੀ ਰੂਪ ਵਿੱਚ ਦੇ ਆਂਦਾ ਹੈਗਾ ਤੇ ਉਹਨਾਂ ਨੇ ਮੰਨਿਆ ਵੀ ਵੀ ਅਸੀਂ ਬਨਾਰਸੀ ਸਕੂਲ ਜਿਹੜਾ ਨੇੜੇ ਦਾ ਪੈਂਦਾ ਉਹ ਸੈਂਟਰ ਬਣਾ ਦੇਵਾਂਗੇ। ਲੇਕਿਨ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵੀ ਸੈਂਟਰ ਵਿੱਚ ਸੈਂਟਰ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਉਸ ਤੋਂ ਬਾਅਦ ਫਿਰ ਅਸੀਂ ਜਨਵਰੀ ਦੇ ਵਿੱਚ ਫਿਰ ਟੀਚਰ ਭੇਜਿਆ ਵੀ ਜੀ ਸੈਂਟਰ ਚੇਂਜ ਹੋ ਜਾਵੇਗਾ, ਲੇਕਿਨ ਬੋਰਡ ਦੇ ਅਧਿਕਾਰੀਆਂ ਨੇ ਫਿਰ ਜਿਹੜਾ ਹੈਗਾ ਉਹ ਸਰਕਾਰੀ meritorious senior secondary school Ghabda centre allot ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਲਈ ਕਰਕੇ ਭੇਜ ਦਿੱਤਾ ਗਾ। ਹੁਣ ਪ੍ਰੋਬਲਮ ਇਹ ਹੈ ਕਿ ਸੱਤਰ ਕਿਲੋਮੀਟਰ ਦੂਰ ਹੈਗਾ, ਲੜਕੀਆਂ ਦੇ ਲਈ ਇੰਨੀ ਠੰਡ ਦੇ ਵਿੱਚ ਤਿੰਨ ਸੌ ਚੁਤਾਲੀ ਲੜਕੀਆਂ ਦਾ ਜਾਣਾ ਬਹੁਤ ਮੁਸ਼ਕਲ ਹੈਗਾ। ਅਸੀਂ ਤਾਂ ਅਧਿਕਾਰੀਆਂ ਨੂੰ ਇਹੀ ਬੇਨਤੀ ਕਰਦੇ ਹਾਂਗੇ ਕਿ ਇਹਨਾਂ ਬੱਚਿਆਂ ਦਾ ਜਿਹੜਾ ਸੈਂਟਰ ਹੈਗਾ ਉਹ ਬਹੁਤ ਨਜ਼ਦੀਕ ਦੇ ਸਕੂਲ ਦੇ ਵਿੱਚ ਬੋਰਡ ਦੀਆਂ ਹਦਾਇਤਾਂ ਦੇ ਅਨੁਸਾਰ ਕਰ ਦਿੱਤਾ ਜਾਵੇ ਤਾਂ ਕਿ ਵਿਦਿਆਰਥਣਾਂ ਪੇਪਰ ਦੇ ਸਕਣ।
ਹਾਲਾਂਕਿ ABP Sanjha ਵੱਲੋਂ ਇਸ ਸੰਬੰਧੀ ਬੋਰਡ ਦੇ ਅਧਿਕਾਰੀਆਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸੰਬੰਧੀ ਹਰ ਅਪਡੇਟ ਦੇ ਲਈ ਜੁੜੇ ਰਹੋ ABP Sanjha ਦੇ ਨਾਲ।